ਅਸੀਂ ਤੁਹਾਨੂੰ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਤਾਰਾਗੜ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਇੱਕ ਵੀਰ ਹੈਂਡੀਕੈਪ ਹੈ ਜਿਹੜਾ ਤੀਨਾਂ ਦੀ ਛੱਤ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਚੁੱਕਾ ਹੈ ਤੁਸੀਂ ਦੇਖ ਸਕਦੇ ਜੀ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੰਨੀ ਗਰਮੀ ਦੇ ਵਿੱਚ ਜਿਹੜਾ ਵਾ ਤੁਸੀਂ ਦੇਖ ਸਕਦੇ ਇਹ ਤੀਨਾਂ ਦੀਆਂ ਛੱਤਾਂ ਵਾਂ ਜਿੱਥੇ ਉਹ ਰਹਿ ਰਿਹਾ ਹੈ ਤੇ ਆਪ ਉਹ ਹੈਂਡੀਕੈਪ ਹੈ ਔਰ ਉਹਦਾ ਜਿਹੜਾ ਗੁਜ਼ਾਰਾ ਹੈ ਬੜਾ ਔਖਾ ਹੋ ਚੁੱਕਾ ਕਿਉਂਕਿ ਉਹ ਆਪਣਾ ਇਲਾਜ ਵੀ ਨਹੀਂ ਕਰਾ ਸਕਦਾ ਕਿਉਂਕਿ ਜਿੰਨੇ ਕੇ ਪੈਸੇ ਉਹਨਾਂ ਕੋਲ ਹੈਗੇ ਸੀ ਉਹ ਲਾਜ ਤੇ ਲਾ ਚੁੱਕੇ ਆ ਔਰ ਆਪਾਂ ਗੱਲ ਵੀ ਕਰਦੇ ਇਹਨਾਂ ਦੇ ਨਾਲ ਪਾਜੀ ਕੀ ਨਾਮ ਤੁਹਾਡਾ ਤੁੰਜ ਜਸਮੀਤ ਸਿੰਘ ਪਾਜੀ ਇਹ ਕਿਦਾਂ ਹੋਇਆ ਤੁਹਾਡਾ ਇਹ ਚਾਂਨਕੀ ਦੋਵੇਂ ਚੂਲੇ ਦੇ ਨਾ ਗੋਲੇ ਖਰਾਬ ਹੋ ਗਏ ਤੇ ਆਟੋਮੈਟਿਕ ਗੋਲਿਆਂ ਦੇ ਕਰਕੇ ਪੱਟ ਪੁੱਟ ਨਾ ਸਾਰੇ ਸੁੱਕੇ ਸੁੱਕੇ ਸੁੱਕਦੇ ਜਾਂਦੇ ਪੱਟ ਪੁੱਟ ਤੇ ਪੱਟ ਪੁੱਟ ਸਾਰੇ ਸੁੱਕ ਗਏ ਤੇ ਬਾਹਰ ਉੱਠਣਾ ਪੈਣਾ ਵੀ ਬਰਾ ਔਖਾ ਹੋ ਗਿਆ ਤੇ ਪਹਿਲਾਂ ਇਲਾਜ ਕਰਾਇਆ ਤੇ ਇਲਾਜ ਅੱਧ ਵਿੱਚ ਰਹਿ ਗਿਆ ਪੈਂ ਕਰਕੇ ਇਲਾਜ ਲੂਜ਼ ਕਰਾਇਆ ਨਹੀਂ ਗਿਆ ਮੈਂ ਵੀ ਤਰ੍ਹਾਂ ਮਾਪੀ ਮੈਂ ਵੀ ਤਰਾ ਤਰਾ ਫਰਾ ਮੇਰੇ ਪੱਟ ਪੱਟ ਪੁੱਟ ਮੇਰੇ ਦੋਵੇਂ ਚੂਲੇ ਦੇ ਗੋਲੇ ਪੈ ਜਾਣ ਮੈਂ ਵੀ ਤਰਾ ਫਰਾ ਵੀ ਆਪਣਾ ਕੰਮ ਕੁਮ ਮੁਕ ਆਪਣੇ ਪੈਰਾਂ ਤੇ ਕਮਾ ਕੇ ਖਾ ਸਕਾਂ ਤੇ ਮੈਂ ਇਨਾ ਬਹੁਤ ਧੰਨਵਾਦ ਕਰਦਾ ਵਾਂ ਕਿ ਲਾ ਲਾ ਦੇ ਗੋਲੇ ਪੈ ਜਾਣ ਤੇ ਉਠਣ ਬਾਰੇ ਬਹੁਤ ਔਖਾ ਬਾਤ ਤੇ ਡੈਡੀ ਵੀ ਦਿਹਾੜੀ ਦਾ ਪਾ ਕਰਦੇ ਆ ਤੇ ਘਰ ਵਿੱਚ ਉਹ ਜਿਹੜਾ 100 200 ਲਿਉਂਦੇ ਉਹ ਘਰ ਦਾ ਮਾਂ ਖਰਚੇ ਲੰਗਦਾ ਵਾ ਤੇ ਲਾ ਲਾਜ ਫੇਲ ਨੇ ਆ ਲਾਜ ਤੋਂ ਮੈਂ ਇੰਨਾ ਚਿਰ ਤੋਂ ਹੋ ਗਿਆ ਮੰਜੇ ਤੇ 10 ਸਾਲ ਹੋ ਗਿਆ ਤੇ ਕੋਈ ਲੱਗ ਲੁਗਿਆ ਲੱਗਦਾ ਨਹੀਂ ਹੈਗਾ ਬਸ ਮੈਂ ਤੋਂ ਨਾ ਮੇਰਾ ਲਾਜ ਹੋ ਜੇ ਮੈਂ ਆਪਣੇ ਪੈਰਾਂ ਦੇ ਤੋਰਾਂ ਫੇਰਾ ਦੇਖ ਕੇ ਇਹਦੇ ਪਤਾ ਲੱਗਿਆ ਵੀ ਜਿਹੜੇ ਤੁਹਾਡੀ ਸਿਸਟਰ ਆ ਵਿਆਹੀ ਦੀ ਸਿਸਟਰ ਆ ਪਰ ਉਹ ਤੁਹਾਡੀ ਦੇਖ ਰਹੀ ਖਾਣ ਕੇ ਇੱਥੇ ਕਰਦੀ ਆ ਹਾਂਜੀ ਉਹ ਮੇਰੇ ਕਰਕੇ ਆ ਜਾਂਦੀ ਆ ਕੇਵਲੇ ਹਫਤਾ ਦਾਸ ਦੇ ਰਹ ਜਾਂਦੀ ਜੀ ਦਾ ਕਪੜਾ ਧੋ ਕੇ ਫੇਰ ਚਲੀ ਘਰਾਂ ਦੀ ਮਜਬੂਰੀਆਂ ਤੇ ਡਾਕਟਰ ਕਹਿੰਦੇ ਆ ਵੀ ਗੋਲੇ ਦੋਵੇਂ ਪੈ ਜਾਣਗੇ ਤੇ ਫੇਰ ਠੀਕ ਹੋਣਾ ਵਾ ਤੇ ਤੁਹਾਨੂੰ ਪਤਾ ਗਰੀਬਾਂ ਦਾ ਨਾ ਜਿੰਨੇ ਪੈਸੇ ਕਿੱਥੋਂ ਆਉਣ ਡੈਡੀ ਵੀ ਠੀਕ ਨਹੀਂ ਰਹਿੰਦਾ ਵਾ ਤੇ ਉਹ ਵੀ ਬੜਾ ਔਖਾ ਕੰਮ ਕਰਦਾ ਵਾ ਜਿਹੜਾ ਲਿਹਾਉਂਦਾ ਦਿਹਾੜੀ ਲਾ ਕੇ ਘਰ ਹੀ ਵਰਤੇ ਆਂਦੀ ਆ ਤੇ ਲਾਜ ਹੱਥੀਂ ਮੈਂ ਰਹਿ ਗਿਆ ਮੈਂ ਹੋਈ ਬਹੁਤ ਧੰਨਵਾਦ ਕਰਦਾ ਮੇਰਾ ਲਾਜ ਹੋ ਜੇ ਹੋਰ ਕੁਝ ਨਹੀਂ ਚਾਹੀਦਾ ਮੈਂ ਇਹਨਾਂ ਪੈਰਾਂ ਤੇ ਸਹੀ ਤਰ੍ਹਾਂ ਤਰ੍ਹਾਂ ਫਿਰਾਂ ਸਟੈਂਡ ਹੋ ਕੇ ਜਿਹੜਾ ਕੰਮ ਆ ਮੈਂ ਕਰਾਂਗਾ ਔਰ ਆਪਣੀ ਰੋਟੀ ਆਪ ਚਲਾ ਸਕਾਂਗਾ ਆਪਾਂ ਗੱਲ ਵੀ ਕਰਾਂਗੇ ਇਹਨਾਂ ਦੀ ਭੈਣ ਦੇ ਨਾਲ ਜਿਹੜੀ ਭੈਣ ਭਰਾ ਨੂੰ ਆਣ ਕੇ ਆਪਣੇ ਸਾਹਮਣੇ ਹੀ ਆ ਭੈਣ ਜੀ ਕੀ ਨਾਮ ਤੁਹਾਡਾ ਕਵਲਜੀਤ ਕਵਲ ਭੈਣ ਜੀ ਬਰਾਤਰ ਨੂੰ ਆਮਰੀਕਾ ਤੋਂ ਤੇ ਜੀ ਹਾਂਜੀ ਇਹਨੂੰ ਹੋਈ ਗਏ ਵੀ 25 ਸਾਲ 30 ਸਾਲ ਹੋਈ ਗਏ ਇੰਨਾ ਕ ਟਾਈਮ ਹੋ ਗਿਆ ਮੰਜੇ ਤੇ ਪਿਆਜ਼ ਹੈ ਹਾਂਜੀ ਲਾਜ ਇਦਾਂ ਹੀ ਨਹੀਂ ਸਿਰ ਉਹ ਅੱਡ ਬਾਰੇ ਕੋਈ ਨਹੀਂ ਪੁੱਛਦਾ ਕਿਛਦਾ ਇਹਦੀ ਮੈਂ ਦੇਖਭਾਲ ਕਰਦੀ ਹਾਂ ਤੇ ਦੇਖੇ ਹਾਂਜੀ ਹਾਂਜੀ ਬੜਾ ਔਖਾ ਵਾ ਹਾਂਜੀ ਕਦੇ ਉੱਥੇ ਚਲ ਜਾਈਂ ਕਦੀ ਇੱਥੇ ਮਤਲਬ ਇਹਨੂੰ ਵੇਖਣ ਵਾਸਤੇ ਆਉਣੀ ਫਿਰ ਮੈਂ ਇੱਕ ਬਾਅਦ ਤੁਸੀਂ ਆਣ ਕੇ ਫਿਰ ਇਹਨਾਂ ਦੇ ਕਪੜਾ ਲੀੜਾ ਜੋ ਵੀ ਆ ਧੋਕੇ ਇਹਨਾਂ ਦੇ ਦੇਖ ਰਿਹਾ ਕਨਾਲ ਕਰ ਜੀ ਹਾਂਜੀ ਹਾਂਜੀ ਹਫਤੇ ਬਾਅਦ ਹਫਤੇ ਬਾਅਦ ਨਹੀਂ ਮਤਲਬ ਹੁਣ ਤਾਂ ਮੈਨੂੰ ਮਹੀਨਾ ਹੀ ਹੋ ਗਿਆ ਵਾ ਮਤਲਬ ਪੀਰ ਰੁਟੀਨ ਨਾ ਰਹਿਣ ਦੀਆਂ ਜਿਆਦਾ ਨਹੀਂ ਠੀਕ ਹੈਗਾ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ ਤੇ ਮੇਰੇ ਭਰਾ ਦੀ ਹਲਪ ਕੀਤੀ ਜਾਵੇ ਤੇ ਉਹਦੇ ਗੋਲੇ ਪੈ ਜਾਣ ਤੇ ਬਹੁਤ ਬਹੁਤ ਚੰਗਾ ਕੀ ਲੱਗਦਾ ਇਹਨਾਂ ਦਾ ਹਾਲਾਤ ਕਿਸ ਤਰ੍ਹਾਂ ਹੈ ਇਹ ਇਹਨਾਂ ਦੇ ਸਾਰੇ ਹਾਲਾਤ ਸਜ ਤੋਂ ਪਹਿਲਾਂ ਬਿਲਕੁਲ ਸਹੀ ਸੀਗਾ ਤੇ ਬਾਅਦ ਚ ਥੋੜੇ ਚਿਰ ਬਾਅਦ ਹੋ ਸਮਹਾਲਣ ਲੱਗੇ ਤੇ ਇਹਨੂੰ ਪ੍ਰੋਬਲਮ ਆ ਗਈ ਇਹਦੇ ਉਦੋਂ ਦਾ ਮੰਜੀ ਤੇ ਹੀ ਆ ਤੇ ਇਲਾਜ ਕਰਾਇਆ ਇਹਨਾਂ ਨੇ ਉਸ ਤੋਂ ਬਾਅਦ ਪੈਸੇ ਤੇਲੇ ਤੋਂ ਇਲਾਜ ਨਹੀਂ ਹੁੰਦਾ ਤੇ ਵਿਚਾਰੇ ਘਰੇ ਬੈਠ ਗਿਆ ਇਲਾਜ ਤੋਂ ਬਿਨਾ ਇਸ ਤਰ੍ਹਾਂ ਹੀ ਮੰਜੀ ਤੇ ਹੀ ਹੈ ਵਿਚਾਰਾ ਇਹ ਮੇਰਾ ਦੋਸਤ ਆ ਮੈਂ ਇਹੀ ਚਾਹੁੰਦਾ ਵਾਂ ਕਿ ਇਹ ਵਿਚਾਰਾ ਪਹਿਲਾਂ ਵਾਂਗੂ ਫੇਰ ਹੋਏ ਤੇ ਆਪਣੀ ਰੋਜੀ ਰੋਟੀ ਕਮਾਏ ਤੇ ਆਪਣੇ ਪਰਿਵਾਰ ਨੂੰ ਖਵਾਏ ਤੇ ਸਹੀ ਸਲਾਮਤ ਰਹੇ ਸ਼ੁਰੂ ਤੋਂ ਹੀ ਇਦਾਂ ਹੀ ਨਹੀਂ ਸਰ ਸ਼ੁਰੂ ਤੋਂ ਨਹੀਂ ਬਚਪਨ ਠੀਕ ਸੀਗਾ ਬਚਪਨ ਚ ਥੋੜੀ ਹੋਰ ਸੰਭਾਲੀ ਤੇ ਦੂੰ ਇਸ ਤਰ੍ਹਾਂ ਹੋ ਗਿਆ ਲੱਗਦਾ ਨਹੀਂ ਵੀ ਠੀਕ ਹੋਵੇ ਤੇ ਆਪਣੇ ਆਪ ਤਰ ਇਤਿਹਾਸ ਸਟੈਂਡ ਅਪ ਤੇ ਆਪਣੀ ਰੋਟੀ ਕਮਾਈ ਬਿਲਕੁਲ ਸਾਰੇ ਗੱਲ ਸਹੀ ਹੈ ਤੁਹਾਡੀ ਪੀਏ ਠੀਕ ਹੋ ਜੇ ਤੇ ਆਪਣੀ ਕਮਾਈ ਵਿਚਾਰਾ ਤੇ ਆਪਣੇ ਪੈਰਾਂ ਤੇ ਥੋੜਾ ਬਹੁਤ ਆਪਣੇ ਘਰ ਵਾਸਤੇ ਕੁਝ ਕਰ ਸਕੇ ਕੀ ਚਾਹੁੰਦਾ ਤੁਸੀਂ ਮੈਂ ਸਾਰੇ ਇਹੀ ਚਾਹੁੰਦਾ ਕਿ ਜੀ ਵਿਚਾਰੇ ਦੀ ਕੋਈ ਹੈਲਪ ਕਰੇ ਤੇ ਇਹ ਠੀਕ ਹੋ ਜੇ ਵਿਚਾਰਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਐਨ ਜੀਓ ਵਾ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੁਸੀਂ ਮੈਂ ਇਹ ਕਹਿਣਾ ਚਾਹੁੰਦਾ ਮੈਂ ਬਹੁਤ ਧੰਨਵਾਦ ਉਹਨਾਂ ਦਾ ਕਰਾਂਗਾ ਜਿੰਨੀ ਵੀ ਹੈਲਪ ਮੇਰੀ ਕਰ ਸਕਣ ਮੇਰਾ ਇਲਾਜ ਹੋ ਜੇ ਮੰਜੀ ਤੇ ਰਹਿਣਾ ਬਰਾ ਉਹ ਖਾਵਾ ਮੈਨੂੰ 10 ਸਾਲ ਹੋ ਗਏ ਮੰਜੀ ਤੇ ਮੈਂ ਉਹ ਵੀਰ ਭਰਾ ਨੂੰ ਇਹੋ ਕਹਿਣਾ ਚਾਹੁੰਦਾ ਮੇਰਾ ਇਲਾਜ ਹੋ ਜੇ ਫਟਾੜਾ ਸੰਦੀਪ ਲੰਗ ਸਾਰੀ ਜਿੰਦਗੀ ਜੇ ਕਿਸੇ ਨੂੰ ਤੁਹਾਡੀ ਮਦਦ ਕਰਨੀ ਹੋਏ ਕਿਸ ਨੰਬਰ ਤੇ ਫੋਨ ਕਾਲ ਕਰ ਲਿਓ 959172 77399 959172 959172 77399 ਇਹ ਦੇਖਿਆ ਵੀਰ ਭਰਾ ਨੂੰ ਉਹਨੇ ਕਿਹਾ ਵੀ ਜਿਹੜੀ ਮੇਰੀ ਮਦਦ ਹੈ ਜੇ ਕੋਈ ਮਦਦ ਕਰਦਾ ਵਾ ਤੇ ਮੈਂ ਜਿਹੜਾ ਆਪਣੇ ਪੈਰਾਂ ਤੇ ਸਟੈਂਡ ਹੋਵਾਂ ਔਰ ਆਪਣੀ ਜਿਹੜੀ ਰੋਟੀ ਆਪ ਕਮਾ ਕੇ ਖਾਵਾਂ ਕਿਉਂਕਿ ਮੈਂ ਕਿਸੇ ਦੇ ਸਹਾਰੇ ਤੇ ਨਹੀਂ ਰਹਿਣਾ ਚਾਹੁੰਦਾ ਮੈਂ ਬਟਾਲਾ ਤੋਂ ਵਿੱਕੀ ਮਲਿਕ